ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਦੇਖੋ, 4 ਵੱਜ ਚੁੱਕੇ ਆ, ਬਾਬੇ ਦੇ ਨਾਲ ਹੀ ਉੱਠ ਖੜੇ। ਰਹਿਮਤ ਜ਼ਰੂਰੀ ਹੈ। ਅੱਜ ਆਪਾਂ ਗੱਲ ਕਰਦੇ ਹਾਂ ਮਿਹਨਤ ਬਾਰੇ, ਦੱਸਦੇ ਹਾਂ ਤੁਹਾਨੂੰ। ਆਪਾਂ ਪੱਠੇ ਪਾ ਚੁੱਕੇ ਵੀਰੇ, ਹੁਣ ਪੱਠਿਆਂ ਦਾ ਕੰਮ ਨਿਬੜ ਗਿਆ ਵੱਧ ਤੋਂ ਵੱਧ 10 ਕੁ ਮਿੰਟਾਂ 'ਚ। ਅੱਜ ਤੋਂ ਬਾਅਦ ਫ੍ਰੀ ਆ, ਹੁਣ ਚਾਹ ਪੀ ਕੇ ਦੁਬਾਰੇ ਰੈਸਟ ਤੇ। ਹੁਣ ਆਪਾਂ ਪੀਨੇ ਚਾਹ। ਆ ਗਏ ਵੀਰੇ ਆਪਾਂ ਪੱਠੇ ਵੱਢਣ ਤੜਕੇ ਦੇ 5 ਵਜੇ ਵੀ ਕੰਮ ਅੱਜ ਆਪਾਂ ਜਾਣਾ ਬਾਹਰੇ ਵੀ ਨਿਮੇੜੀਏ। ਅੱਜ ਆਪਾਂ ਦੱਸਦੇ ਹਾਂ ਤੁਹਾਨੂੰ ਰੋਜ਼ਮਰਾ ਦੇ ਕੰਮ। ਪੱਠੇ ਲੈ ਆਏ ਵੀਰੇ ਆਪਾਂ, ਦੇਖੋ ਪਸੀਨਾ ਕਿੰਨਾ ਆਇਆ। ਇਹ ਕਰਦਾ ਬਿਮਾਰੀਆਂ ਮੁਕਤ ਵੀਰੇ। ਇਸ ਚੀਜ਼ ਲਈ ਆਪਾਂ ਡੰਗਰ ਰੱਖੇ ਆ। ਵੇਟ ਵੱਧਦਾ ਸੀਗਾ, ਲੋਕ 15-15, 20-20 ਹਜ਼ਾਰ ਰੁਪਇਆ ਵੇਟ ਘਟਾਉਣ ਨੂੰ ਦੇ ਜਾਂਦੇ ਆ। ਨਾ ਕੰਮ ਦਾ ਕੰਮ, ਨਾ ਸਰੀਰ ਦੀ ਸਰਵਿਸ ਵੀਰੇ। ਸੁਬਾ ਸੁਬਾ ਪੀਤੀ ਆਪਾਂ ਕੋਲਡ ਕਾਫੀ, ਅੱਜ ਗਰਮਾਇਸ਼ ਬਹੁਤ ਜ਼ਿਆਦਾ ਵੀਰੇ। ਉਹ ਲੋਪ ਹੋ ਰਹੀਆਂ ਚੀਜ਼ਾਂ ਵੀਰੇ, ਹੁਣ ਆਹ ਚੀਜ਼ਾਂ ਲੋਪ ਹੋ ਰਹੀਆਂ ਨੇ। ਇਹ ਕਿਸੇ ਟਾਈਮ ਨੂੰ ਪੰਜਾਬ ਦੇ ਵਿੱਚ ਨਹੀਂ ਰਹਿਣੀਆਂ। ਹੁਣ ਕਿਸੇ ਨੂੰ ਵੀ ਆਹ ਚੀਜ਼ ਨਹੀਂ ਮਿਲ ਰਹੀ। ਰੇਤਾ ਇੰਨਾ ਵਧੀਆ ਹੁੰਦਾ ਕੱਕੜ ਡੰਗਰਾਂ ਡੁੰਗਰਾਂ ਨੂੰ, ਜਮਾਂ ਖਤਮ ਹੋ ਗਿਆ ਬਾਈ। ਇਹ ਅੱਜ ਆਪਾਂ ਜਾ ਰਹੇ ਸੀ ਮਲੇਰਕੋਟਲਾ ਰੋਡ ਦੇ ਉੱਤੇ, 40-45 ਕਿਲੋਮੀਟਰ 'ਚ ਬਸ ਇੱਕ ਮਿਲਿਆ ਕਿੱਥੇ, ਅੱਗੇ ਥਾਂ ਥਾਂ ਹੁੰਦੇ ਸੀ ਬਾਈ। ਹੁਣ ਇਹ ਰੇਤਾ ਖਤਮ ਹੋ ਚੁੱਕਿਆ। ਵੀਰੇ, ਡਾਕਟਰ ਆਪਣੇ ਘਰੇ ਆ ਚੁੱਕਿਆ। ਘੱਟੋ ਘੱਟ ਅੱਜ ਦਿਹਾੜੀ 'ਚ 20 ਫੋਨ ਲਾਏ ਆ ਬਾਈ। ਆਪਾਂ ਇਹ ਦੁੱਧ ਪਾਉਣ ਅੱਜ, ਬਸ ਹੁਣ ਆਪਾਂ ਨਿਬੇੜ ਕੇ ਕੰਮ ਚੱਲੇ। ਕਿਵੇਂ ਅਰਮਾਨ ਸਿੰਘ?
ਠੀਕ ਹੈ, ਠੀਕ ਹੈ, ਤੂੰ ਦੱਸ।
ਵਧੀਆ, ਓਕੇ। ਕਿੰਨੇ ਵਜੇ ਆ ਗਏ ਬਾਈ ਆਪਾਂ? 6:30?
ਹਾਂ।